ਨਗਰ ਨਿਗਮ ਕਮਿਸ਼ਨਰ ਮੈਡਮ ਦੇ ਹੁਕਮਾਂ ਦੇ ਮੁਤਾਬਕ ਫਗਵਾੜਾ ਸ਼ਹਿਰ ਦੇ ਵਿੱਚ ਨਗਰ ਨਿਗਮ ਦੀ ਟੀਮ ਦੇ ਵੱਲੋਂ ਵੱਖ-ਵੱਖ ਇਲਾਕੇ ਦੀਆਂ ਦੁਕਾਨਾਂ ਤੇ ਅਚਨਚੇਤ ਰੇਡ ਕਰਕੇ ਪਲਾਸਟਿਕ ਬੈਗ ਦੀ ਵਰਤੋਂ ਦੇ ਲਈ ਕੜੇ ਕਦਮ ਚੁੱਕੇ ਗਏ ਨੇ। ਨਿਗਮ ਇੰਸਪੈਕਟਰ ਸੇਵਕ ਰਾਮ ਨੇ ਦੱਸਿਆ ਕਿ ਨਗਰ ਨਿਗਮ ਕਮਿਸ਼ਨਰ ਮੈਡਮ ਦੇ ਹੁਕਮਾਂ ਦੇ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੁਝ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਤੇ ਇਹਨਾਂ ਦੁਕਾਨਾਂ ਦੇ ਅੰਦਰ ਕੋਈ ਵੀ ਪਲਾਸਟਿਕ ਦਾ ਬੈਗ ਨਹੀਂ ਪਾਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਚੈਕਿੰਗ ਇਸੇ ਤਰੀਕੇ ਦੇ ਨਾਲ ਜਾਰੀ ਰਹੇਗੀ। ਨਾਲ ਹੀ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਆਪਣੀਆਂ ਦੁਕਾਨਾਂ ਤੇ ਪਲਾਸਟਿਕ ਬੈਗ ਦੀ ਵਰਤੋਂ ਨਾ ਕਰਨ ਤੇ ਸਰਕਾਰ ਦੀ ਮਨਜ਼ੂਰੀਸ਼ੁਦਾ ਬੈਗ ਦੀ ਹੀ ਵਰਤੋਂ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇ ਕੋਈ ਵੀ ਦੁਕਾਨਦਾਰ ਪਲਾਸਟਿਕ ਬੈਗ ਵਰਤਦਾ ਮਿਲਿਆ ਤਾਂ ਉਸ ਉੱਤੇ ਭਾਰੀ ਜੁਰਮਾਨਾ ਹੋਵੇਗਾ। ਉਧਰ ਹੀ ਦੁਕਾਨਦਾਰਾਂ ਨੂੰ ਸਰਕਾਰ ਦੇ ਵੱਲੋਂ ਮਨਜ਼ੂਰਸ਼ੁਦਾ ਬੈਗ ਵਰਤਣ ਦੀ ਸਲਾਹ ਦਿੱਤੀ ਗਈ ਤਾਂ ਜੋ ਫਗਵਾੜਾ ਨੂੰ ਪਲਾਸਟਿਕ ਮੁਕਤ ਬਣਾਇਆ ਜਾ ਸਕੇ। ਤੇ ਹੋਰ ਇਸ ਸੰਬੰਧੀ ਵਧੇਰੀ ਜਾਣਕਾਰੀ ਦਿੰਦਿਆਂ ਨਿਗਮ ਇੰਸਪੈਕਟਰ ਸੇਵਕ ਰਾਮ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜਿਹੜੀ ਅੱਜ ਚੈਕਿੰਗ ਕਰ ਰਹੇ ਹਾਂ, ਕਿਸ ਤਰ੍ਹਾਂ ਦੀ ਚੈਕਿੰਗ ਹੋ ਰਹੀ ਹੈ?
ਮੈਂ ਸੇਵਕ ਰਾਮ, ਸੈਨੀਟਰੀ ਇੰਸਪੈਕਟਰ, ਨਗਰ ਨਿਗਮ ਫਗਵਾੜਾ। ਅੱਜ ਜਿਵੇਂ ਕਿ ਆਪ ਜੀ ਨੂੰ ਪਤਾ ਹੈਗਾ ਵਾ ਕਿ ਮਾਣਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਪਿਛਲੇ ਦਿਨੀ ਜਿਹੜਾ ਹੈਗਾ ਵਾ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ ਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰੀ ਗਈ ਸੀਗੀ ਕਿ 30 ਜੂਨ ਤੱਕ ਜਿਹੜੇ ਪਲਾਸਟਿਕ ਦੇ ਲਿਫਾਫੇ ਆ ਜਾਂ ਉਹ ਜਿਹੜਾ ਹੈਗਾ ਵਾ ਆਪਣੇ ਡਿਸਪੋਜ਼ ਆਫ ਕਰ ਲੈਣ। 1 ਤਰੀਕ ਤੋਂ ਜਿਹੜਾ ਹੈਗਾ ਵਾ ਅੱਜ ਅਸੀਂ ਚੈਕਿੰਗ ਜਿਹੜੀ ਆ ਉਹ ਸ਼ੁਰੂ ਕੀਤੀ ਹੈਗੀ ਆ। ਅਸੀਂ ਇਹੀ ਜਿਹੜਾ ਹੈਗਾ ਅੱਜ ਕਮਿਸ਼ਨਰ ਸਾਹਿਬ ਦੇ ਆਰਡਰਾਂ ਦੀ, ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੀ ਨਗਰ ਨਿਗਮ ਦੀ ਟੀਮ ਜਿਹੜੀ ਹੈਗੀ ਆ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਰਹੀ ਆ ਤੇ ਜਿਹੜਾ ਪਲਾਸਟਿਕ ਆ ਉਹਨੂੰ ਪੂਰਨ ਤੌਰ ਤੇ ਜਿਹੜਾ ਹੈਗਾ ਵਾ ਬੰਦ ਕਰਵਾਇਆ ਜਾ ਰਿਹਾ ਵਾ।
ਜਿਹੜੀ ਤੁਸੀਂ ਅੱਜ ਵਿਜ਼ਿਟ ਕੀਤੀ ਹੈ, ਇਹਦੇ ਵਿੱਚ ਕੋਈ ਤੁਹਾਨੂੰ ਕੋਈ ਬਰਾਮਦ ਹੋਇਆ ਕੋਈ?
ਦੇਖੋ ਜੀ, ਅਸੀਂ ਜਿਹੜਾ ਹੈਗਾ ਵਾ ਵਿਜ਼ਿਟ ਕਰਿਆ ਹੈਗਾ ਵਾ, ਸ਼ਹਿਰ ਨਿਵਾਸੀ ਵੀ ਜਿਹੜਾ ਹੈਗਾ ਵਾ ਕਾਫੀ ਅਵੇਅਰ ਹੋਏ ਹੈਗੇ ਆ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਆ ਜਿਹੜੇ ਲਿਫਾਫੇ ਆ ਇੱਕ ਬਿਲਕੁਲ ਕੱਪੜੇ ਦੇ ਹੈਗੇ ਆ ਤੇ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਦੁਕਾਨਦਾਰਾਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਕਿ ਜਿਹੜੇ ਸਰਕਾਰ ਤੋਂ ਵੈਲਿਡ ਲਿਫਾਫੇ ਹੈਗੇ ਆ ਉਹੀ ਇਸਤੇਮਾਲ ਕੀਤੇ ਜਾਣ।
ਜਿਹੜਾ ਮੋਮ ਜਾਮੇ ਦਾ ਲਿਫਾਫਾ, ਉਹ ਬਿਲਕੁਲ ਟੋਟਲੀ ਬੰਦ ਕੀਤਾ ਜਾਊਗਾ ਜੀ?
ਬਿਲਕੁਲ ਬੰਦ ਆ ਜੀ, ਉਹ ਪੂਰਨ ਤੌਰ ਤੇ ਬੰਦ ਆ ਸਰਕਾਰ ਦੀ ਹਦਾਇਤਾਂ ਮੁਤਾਬਕ ਜੀ।
ਅੱਜ ਕੋਈ ਤੁਸੀਂ ਵਾਰਨਿੰਗ ਦੇ ਕੇ ਛੱਡ ਰਹੇ ਆ ਜਾਂ ਕੋਈ ਚਲਾਨ ਵਗੈਰਾ ਵੀ ਕੱਟ ਰਹੇ ਆ?
ਨਹੀਂ ਜੀ, ਅਸੀਂ ਜੋ ਚੈੱਕ ਕਰ ਰਹੇ ਹਾਂ, ਦੇਖੋ ਸਾਨੂੰ ਆ ਜਿਹੜਾ ਹੈਗਾ ਵਾ ਕੱਪੜੇ ਦੇ ਲਿਫਾਫੇ ਮਿਲ ਰਹੇ ਹੈਗੇ ਆ ਤੇ ਜੋ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਲਿਫਾਫੇ ਹੈਗੇ ਆ ਉਹ ਸਾਡੀ ਵਿਜ਼ਿਟ ਦੇ ਦੌਰਾਨ ਜਿਹੜਾ ਅਸੀਂ ਵਿਜ਼ਿਟ ਕੀਤਾ ਵਾ, ਰੇਲਵੇ ਰੋਡ ਵਿਜ਼ਿਟ ਕੀਤਾ, ਇੱਥੇ ਵਿਜ਼ਿਟ ਕੀਤਾ ਵਾ, ਸਾਨੂੰ ਲਿਫਾਫੇ ਜਿਹੜੇ ਆ ਸਰਕਾਰ ਤੋਂ ਮਨਜ਼ੂਰ ਸ਼ੁਦਾ ਉਹ ਮਿਲੇ ਹੈਗੇ ਆ ਜੀ।
ਦੁਕਾਨਦਾਰਾਂ ਵੱਲੋਂ ਤੁਹਾਨੂੰ ਸਹਿਯੋਗ ਪੂਰਾ ਮਿਲਿਆ ਜੀ?
ਦੇਖੋ ਜੀ, ਦੁਕਾਨਦਾਰ ਅਸੀਂ ਹਲੇ ਦੋ ਦੁਕਾਨਾਂ ਵਿਜ਼ਿਟ ਕਰੀਆਂ ਹੈਗੀਆਂ ਵਾ, ਦੋਵਾਂ ਤੇ ਹੀ ਜਿਹੜੇ ਸਾਨੂੰ ਲਿਫਾਫੇ ਜਿਹੜੇ ਆ ਸਰਕਾਰ ਤੋਂ ਮਨਜ਼ੂਰਸ਼ੁਦਾ ਇਹਨਾਂ ਨੇ ਰੱਖੇ ਹੋਏ ਆ। ਜੇਕਰ ਸਾਨੂੰ ਕੋਈ ਗੈਰ ਜਿਹੜਾ ਮਨਜ਼ੂਰਸ਼ੁਦਾ ਲਿਫਾਫੇ ਮਿਲਦੇ ਆ ਤੇ ਉਹ ਅਸੀਂ ਜ਼ਬਤ ਕਰਕੇ ਉਹਨਾਂ ਨੂੰ ਜੁਰਮਾਨਾ ਕਰਾਂਗੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ।
ਮੇਰਾ ਨਾਮ ਉਮਾਕਾਂਤ ਜੀ, ਗੁਪਤਾ ਡਿਪਾਰਟਮੈਂਟ ਸਟੋਰ ਤੋਂ ਬੋਲ ਰਿਹਾ ਜੀ ਮੈਂ ਸੁਨਾਮਪੁਰੇ ਤੋਂ। ਜੋ ਸਰਕਾਰ ਦੀਆਂ ਹਦਾਇਤਾਂ ਸੀਗੀਆਂ, ਉਹਦੇ ਹਿਸਾਬ ਨਾਲ ਅਸੀਂ 30 ਜੂਨ ਤੱਕ ਅਸੀਂ ਵੈਸੇ ਪਹਿਲਾਂ ਹੀ ਬੰਦ ਕਰ ਦਿੱਤੇ ਸੀਗੇ। ਤਾਂ ਉਹ ਤੋਂ ਬਾਅਦ ਅਸੀਂ ਕੋਈ ਵੀ ਪਲਾਸਟਿਕ ਦਾ ਲਿਫਾਫਾ ਦੁਕਾਨ 'ਤੇ ਯੂਜ਼ ਨਹੀਂ ਕਰ ਰਹੇ, ਨਾ ਕਿ ਡਿਸਪੋਜ਼ਲ ਯੂਜ਼ ਕਰ ਰਹੇ।